ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਤਿੰਨ ਜੂਨ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖਿਓ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਆਪਾਂ ਪਹਿਲਾਂ ਹੀ ਦੱਸਿਆ ਹੋਇਆ ਸੀਗਾ ਕਿ ਅੱਜ ਕੁਝ ਖਾਸ ਮੌਸਮ ਵਿੱਚ ਬਦਲਾਅ ਹੁੰਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਆਸਮਾਨ ਦੇ ਵਿੱਚ ਜ਼ਰੂਰ ਹਲਕੇ ਹਲਕੇ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਤਕਰੀਬਨ ਮਾਹੌਲ ਉਸੇ ਤਰ੍ਹਾਂ ਦਾ ਹੀ ਬਣਿਆ ਹੋਇਆ ਹੈ। ਪੰਜਾਬ ਦੇ ਵਿੱਚ ਹਲਕੀ ਬੱਦਲਵਾਈ ਦੇ ਨਾਲ ਗਰਮ ਹਵਾਵਾਂ ਦਾ ਦੌਰ ਲਗਾਤਾਰ ਚੱਲ ਰਿਹਾ ਹੈ, ਦੇਖਣ ਨੂੰ ਮਿਲ ਰਿਹਾ ਹੈ ਮਿਲ ਰਿਹਾ ਹੈ। ਹੋ ਸਕਦਾ ਕਿ ਦੁਪਹਿਰ ਤੋਂ ਬਾਅਦ ਕਿਸੇ ਇਲਾਕਿਆਂ ਦੇ ਵਿੱਚ ਹੀਟ ਸੈੱਲ ਬਣਨ ਦੇ ਨਾਲ ਮਾੜੀ ਮੋਟੀ ਤੇਜ਼ ਧੂੜ ਭਰੀ ਹਨੇਰੀਆਂ ਦੇਖਣ ਨੂੰ ਮਿਲ ਸਕਦੀਆਂ ਨੇ, ਨਹੀਂ ਤਾਂ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਜਿਵੇਂ ਸਾਫ਼ ਬਣਿਆ ਹੋਇਆ ਹੈ ਉਸੇ ਤਰ੍ਹਾਂ ਹੀ ਰਹਿਣ ਦੀ ਸੰਭਾਵਨਾ ਹੈ ਤੇ ਟੈਂਪਰੇਚਰ ਵੀ ਚਾਲੀ ਡਿਗਰੀ ਤੋਂ ਪਾਰ ਤਕਰੀਬਨ ਸਾਰੇ ਹੀ ਪੰਜਾਬ ਦੇ ਵਿੱਚ ਹੈ ਤੇ ਹਰਿਆਣੇ, ਰਾਜਸਥਾਨ ਦੇ ਵਿੱਚ ਵੀ ਮਾਹੌਲ ਇਸੇ ਤਰ੍ਹਾਂ ਦਾ ਹੀ ਬਣਿਆ ਹੋਇਆ ਹੈ। ਗਰਮੀ ਤੋਂ ਕੋਈ ਵੀ ਰਾਹਤ ਮਿਲਦੀ ਹੋਈ ਦਿਖਾਈ ਨਹੀਂ ਦੇ ਰਹੀ। ਦੂਸਰੀ ਤਰਫ ਜੇਕਰ ਮੀਂਹਾਂ ਦੀ ਗੱਲ ਕਰੀਏ ਤਾਂ ਕੱਲ੍ਹ ਤੋਂ ਪੰਜਾਬ ਦਾ ਮੌਸਮ ਬਦਲਣਾ ਸ਼ੁਰੂ ਹੋ ਜਾਵੇਗਾ। ਪੰਜ, ਛੇ ਅਤੇ ਸੱਤ ਤਰੀਕ ਨੂੰ ਮੁੱਖ ਦਿਨ ਹੋਵੇ ਹੋਣਗੇ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੇ ਛਰਾਟੇ ਪੰਜਾਬ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਹਨ। ਸੋ ਅੱਜ ਕੁਝ ਖਾਸ ਬਦਲਾਵ ਨਹੀਂ ਹੋ ਸਕਦਾ ਕਿ ਸ਼ਾਮ ਵੇਲੇ ਧੂੜ ਭਰੀ ਹਨੇਰੀਆਂ ਕੁਝ ਕੁ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਪੰਜਾਬ ਦੇ ਸਾਫ਼ ਅਤੇ ਖੁਸ਼ਕ ਹੀ ਬਣਿਆ ਰਹਿਣ ਦੀ ਸੰਭਾਵਨਾ ਹੈ। ਕੱਲ੍ਹ ਤੋਂ ਮੌਸਮ ਬਦਲੇਗਾ। ਕੱਲ੍ਹ ਨੂੰ ਕਾਰਵਾਈਆਂ ਮੀਂਹ ਦੀ ਉਮੀਦ ਘੱਟ ਰਹੇਗੀ, ਪਰ ਫਿਰ ਵੀ ਬੱਦਲਵਾਈ ਥੋੜ੍ਹੀ ਜਿਹੀ ਅੱਗੇ ਨਾਲੋਂ ਵਧੇਗੀ ਅਤੇ ਟੁੱਟਵੇਂ ਤੌਰ 'ਤੇ ਛਰਾਟਾ ਵੀ ਲੱਗ ਸਕਦਾ ਹੈ। ਅਤੇ ਉਸ ਤੋਂ ਬਾਅਦ ਪੰਜ, ਛੇ ਅਤੇ ਸੱਤ ਤਰੀਕ ਨੂੰ ਤਕਰੀਬਨ ਪੰਜਾਹ ਪਰਸੈਂਟ ਇਲਾਕਿਆਂ ਦੇ ਵਿੱਚ ਪੰਜਾਬ ਦੇ ਤੇਜ਼ ਮੀਂਹ, ਹਨੇਰੀ, ਝੱਖੜ ਝੁੱਲਣ ਦੀ ਉਮੀਦ ਹੈ ਅਤੇ ਟੈਂਪਰੇਚਰ ਪਹਿਲੀ ਵਾਰ ਚਾਲੀ ਡਿਗਰੀ ਤੋਂ ਹੇਠਾਂ ਆਉਣ ਦੀ ਵੀ ਉਮੀਦ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਬਣੀ ਹੋਈ ਹੈ।